ਬੱਤੀ ਸਾਲ ਪਹਿਲਾਂ ਪੁਲਿਸ ਨੇ ਇੱਕ ਮੁਕਾਬਲੇ ਦੇ ਵਿੱਚ ਦੋ ਲੋਕਾਂ ਨੂੰ ਅੱਤਵਾਦੀ ਦੱਸ ਕੇ ਮਾਰਨ ਦਾ ਦਾਅਵਾ ਕੀਤਾ ਸੀ, ਪਰ ਅਦਾਲਤ ਵਿੱਚ ਇਹ ਮੁਕਾਬਲਾ ਫਰਜ਼ੀ ਸਾਬਤ ਹੋਇਆ। Mohali ਦੀ ਸੀਬੀਆਈ ਸਪੈਸ਼ਲ ਕੋਰਟ ਨੇ ਦੋ ਸਾਬਕਾ ਪੁਲਿਸ ਮੁਲਾਜ਼ਮਾਂ ਨੂੰ ਕਤਲ ਤੇ ਹੋਰ ਦੋਸ਼ਾਂ ਵਿੱਚ ਸਜ਼ਾ ਸੁਣਾਈ ਹੈ। ਅਦਾਲਤ ਨੇ taran taran ਦੇ ਪੱਟੀ ਵਿੱਚ ਤਾਇਨਾਤ ਤਤਕਾਲੀ ਪੁਲਿਸ ਅਧਿਕਾਰੀ ਸੀਤਾਰਾਮ, ਉਮਰ ਅੱਸੀ ਸਾਲਾਂ ਨੂੰ ਆਈਪੀਸੀ ਦੀ ਧਾਰਾ ਤਿੰਨ ਸੌ ਦੋ ਦੇ ਤਹਿਤ ਉਮਰ ਕੈਦ ਤੇ ਦੋ ਲੱਖ ਰੁਪਏ ਦੇ ਜੁਰਮਾਨੇ ਦੀ ਸਜ਼ਾ ਸੁਣਾਈ ਹੈ ਤੇ ਐਸਐਚਓ ਪੱਟੀ ਰਾਜਪਾਲ, ਉਮਰ ਸਤਵੰਜਾ ਸਾਲਾਂ ਨੂੰ ਆਈਪੀਸੀ ਦੀ ਧਾਰਾ ਦੋ ਸੌ ਇੱਕ ਤੇ ਆਈਪੀਸੀ ਦੀ ਧਾਰਾ ਇੱਕ ਸੌ ਵੀਹ ਬੀ ਦੇ ਤਹਿਤ ਪੰਜ ਸਾਲ ਦੀ ਕੈਦ ਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨੇ ਦੀ ਸਜ਼ਾ ਸੁਣਾ ਦਿੱਤੀ ਹੈ। ਇਹ ਰਕਮ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਵਜੋਂ ਦਿੱਤੀ ਜਾਵੇਗੀ ਤੇ ਇਸ ਤੋਂ ਇਲਾਵਾ ਪੰਜ ਹੋਰ ਦੋਸ਼ੀਆਂ ਨੂੰ ਸ਼ੱਕ ਦਾ ਲਾਭ ਦਿੰਦਿਆਂ ਹੋਇਆਂ ਬਰੀ ਕਰ ਦਿੱਤਾ ਗਿਆ ਹੈ।
ਕੀਤਾ ਸੀ ਜੱਜ ਸਾਹਿਬ?
ਉਹ ਮੈਂ ਐਸਐਚਓ ਸੀਗਾ ਜੀ ਉੱਥੇ।
ਕਿੱਥੇ?
ਐਸਐਚਓ ਪੱਟੀ ਸੀਗਾ ਜੀ।
ਮਤਲਬ ਜਿਹੜੇ ਨਿਚਲੇ ਸਤਰ ਦੇ ਅਧਿਕਾਰੀ ਸੀਗੇ, ਉਹ ਮਤਲਬ ਉਹਨਾਂ ਦੇ ਗਾਜ ਗਿਰ ਗਈ, ਇਹ ਕਿਤੇ ਕਿਤੇ ਇਹ ਕਹਿ ਸਕਦੇ ਹੋ ਤੁਸੀਂ?
ਭਾਈ, ਉੱਨੀ ਸੌ ਤਰਾਨਵੇਂ ਦੀ ਗੱਲ ਆ। ਅੱਤਵਾਦ ਵੇਲੇ ਅੱਤਵਾਦ ਵੇਲੇ ਜੋ ਸੀਗਾ, ਤੁਹਾਨੂੰ ਵੀ ਪਤਾ ਸਾਰਿਆਂ ਨੂੰ। ਕੋਈ ਬੰਦਾ ਉਸ ਵੇਲੇ ਤੁਹਾਨੂੰ ਪਤਾ ਵੀ ਕਿੱਦਾਂ ਸੀ ਹੈਂ, ਥਾਣਿਆਂ ਦੇ ਮੁਕਾਬਲੇ ਹੁੰਦੇ, ਉਸ ਟਾਈਮ ਹੁੰਦੀ ਫਾਇਰਿੰਗ।
ਬੱਤੀ ਸਾਲ ਪਹਿਲਾਂ ਪੁਲਿਸ ਨੇ ਇੱਕ ਮੁਕਾਬਲੇ ਦੇ ਵਿੱਚ ਦੋ ਲੋਕਾਂ ਨੂੰ ਅੱਤਵਾਦੀ ਦੱਸ ਕੇ ਮਾਰਨ ਦਾ ਦਾਅਵਾ ਕੀਤਾ ਸੀ, ਪਰ ਅਦਾਲਤ ਵਿੱਚ ਇਹ ਮੁਕਾਬਲਾ ਫਰਜ਼ੀ ਸਾਬਤ ਹੋਇਆ। Mohali ਦੀ ਸੀਬੀਆਈ ਸਪੈਸ਼ਲ ਕੋਰਟ ਨੇ ਦੋ ਸਾਬਕਾ ਪੁਲਿਸ ਮੁਲਾਜ਼ਮਾਂ ਨੂੰ ਕਤਲ ਤੇ ਹੋਰ ਦੋਸ਼ਾਂ ਵਿੱਚ ਸਜ਼ਾ ਸੁਣਾਈ ਹੈ। ਅਦਾਲਤ ਨੇ taran taran ਦੇ ਪੱਟੀ ਵਿੱਚ ਤਾਇਨਾਤ ਤਤਕਾਲੀ ਪੁਲਿਸ ਅਧਿਕਾਰੀ ਸੀਤਾਰਾਮ, ਉਮਰ ਅੱਸੀ ਸਾਲਾਂ ਨੂੰ ਆਈਪੀਸੀ ਦੀ ਧਾਰਾ ਤਿੰਨ ਸੌ ਦੋ ਦੇ ਤਹਿਤ ਉਮਰ ਕੈਦ ਤੇ ਦੋ ਲੱਖ ਰੁਪਏ ਦੇ ਜੁਰਮਾਨੇ ਦੀ ਸਜ਼ਾ ਸੁਣਾਈ ਹੈ ਤੇ ਐਸਐਚਓ ਪੱਟੀ ਰਾਜਪਾਲ, ਉਮਰ ਸਤਵੰਜਾ ਸਾਲਾਂ ਨੂੰ ਆਈਪੀਸੀ ਦੀ ਧਾਰਾ ਦੋ ਸੌ ਇੱਕ ਤੇ ਆਈਪੀਸੀ ਦੀ ਧਾਰਾ ਇੱਕ ਸੌ ਵੀਹ ਬੀ ਦੇ ਤਹਿਤ ਪੰਜ ਸਾਲ ਦੀ ਕੈਦ ਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨੇ ਦੀ ਸਜ਼ਾ ਸੁਣਾ ਦਿੱਤੀ ਹੈ। ਇਹ ਰਕਮ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਵਜੋਂ ਦਿੱਤੀ ਜਾਵੇਗੀ ਤੇ ਇਸ ਤੋਂ ਇਲਾਵਾ ਪੰਜ ਹੋਰ ਦੋਸ਼ੀਆਂ ਨੂੰ ਸ਼ੱਕ ਦਾ ਲਾਭ ਦਿੰਦਿਆਂ ਹੋਇਆਂ ਬਰੀ ਕਰ ਦਿੱਤਾ ਗਿਆ ਹੈ।
ਕੀਤਾ ਸੀ ਜੱਜ ਸਾਹਿਬ?
ਉਹ ਮੈਂ ਐਸਐਚਓ ਸੀਗਾ ਜੀ ਉੱਥੇ।
ਕਿੱਥੇ?
ਐਸਐਚਓ ਪੱਟੀ ਸੀਗਾ ਜੀ।
ਮਤਲਬ ਜਿਹੜੇ ਨਿਚਲੇ ਸਤਰ ਦੇ ਅਧਿਕਾਰੀ ਸੀਗੇ, ਉਹ ਮਤਲਬ ਉਹਨਾਂ ਦੇ ਗਾਜ ਗਿਰ ਗਈ, ਇਹ ਕਿਤੇ ਕਿਤੇ ਇਹ ਕਹਿ ਸਕਦੇ ਹੋ ਤੁਸੀਂ?
ਭਾਈ, ਉੱਨੀ ਸੌ ਤਰਾਨਵੇਂ ਦੀ ਗੱਲ ਆ। ਅੱਤਵਾਦ ਵੇਲੇ ਅੱਤਵਾਦ ਵੇਲੇ ਜੋ ਸੀਗਾ, ਤੁਹਾਨੂੰ ਵੀ ਪਤਾ ਸਾਰਿਆਂ ਨੂੰ। ਕੋਈ ਬੰਦਾ ਉਸ ਵੇਲੇ ਤੁਹਾਨੂੰ ਪਤਾ ਵੀ ਕਿੱਦਾਂ ਸੀ ਹੈਂ, ਥਾਣਿਆਂ ਦੇ ਮੁਕਾਬਲੇ।
ਬੱਤੀ ਸਾਲ ਪਹਿਲਾਂ ਪੁਲਿਸ ਨੇ ਇੱਕ ਮੁਕਾਬਲੇ ਦੇ ਵਿੱਚ ਦੋ ਲੋਕਾਂ ਨੂੰ ਅੱਤਵਾਦੀ ਦੱਸ ਕੇ ਮਾਰਨ ਦਾ ਦਾਅਵਾ ਕੀਤਾ ਸੀ, ਪਰ ਅਦਾਲਤ ਵਿੱਚ ਇਹ ਮੁਕਾਬਲਾ ਫਰਜ਼ੀ ਸਾਬਤ ਹੋਇਆ। Mohali ਦੀ ਸੀਬੀਆਈ ਸਪੈਸ਼ਲ ਕੋਰਟ ਨੇ ਦੋ ਸਾਬਕਾ ਪੁਲਿਸ ਮੁਲਾਜ਼ਮਾਂ ਨੂੰ ਕਤਲ ਤੇ ਹੋਰ ਦੋਸ਼ਾਂ ਵਿੱਚ ਸਜ਼ਾ ਸੁਣਾਈ ਹੈ।
ਅਦਾਲਤ ਨੇ taran taran ਦੇ ਪੱਟੀ ਵਿੱਚ ਤਾਇਨਾਤ ਤਤਕਾਲੀ ਪੁਲਿਸ ਅਧਿਕਾਰੀ ਸੀਤਾਰਾਮ, ਉਮਰ ਅੱਸੀ ਸਾਲਾਂ ਨੂੰ ਆਈਪੀਸੀ ਦੀ ਧਾਰਾ ਤਿੰਨ ਸੌ ਦੋ ਦੇ ਤਹਿਤ ਉਮਰ ਕੈਦ ਤੇ ਦੋ ਲੱਖ ਰੁਪਏ ਦੇ ਜੁਰਮਾਨੇ ਦੀ ਸਜ਼ਾ ਸੁਣਾਈ ਹੈ ਤੇ ਐਸਐਚਓ ਪੱਟੀ ਰਾਜਪਾਲ, ਉਮਰ ਸਤਵੰਜਾ ਸਾਲਾਂ ਨੂੰ ਆਈਪੀਸੀ ਦੀ ਧਾਰਾ ਦੋ ਸੌ ਇੱਕ ਤੇ ਆਈਪੀਸੀ ਦੀ ਧਾਰਾ ਇੱਕ ਸੌ ਵੀਹ ਬੀ ਦੇ ਤਹਿਤ ਪੰਜ ਸਾਲ ਦੀ ਕੈਦ ਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨੇ ਦੀ ਸਜ਼ਾ ਸੁਣਾ ਦਿੱਤੀ ਹੈ। ਇਹ ਰਕਮ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਵਜੋਂ ਦਿੱਤੀ ਜਾਵੇਗੀ ਤੇ ਇਸ ਤੋਂ ਇਲਾਵਾ ਪੰਜ ਹੋਰ ਦੋਸ਼ੀਆਂ ਨੂੰ ਸ਼ੱਕ ਦਾ ਲਾਭ ਦਿੰਦਿਆਂ ਹੋਇਆਂ ਬਰੀ ਕਰ ਦਿੱਤਾ ਗਿਆ ਹੈ।
ਕੀਤਾ ਜੱਜ ਸਾਹਿਬ?
ਉਹ ਮੈਂ ਐਸਐਚਓ ਸੀਗਾ ਜੀ ਉੱਥੇ।
ਕਿੱਥੇ?
ਐਸਐਚਓ ਪੱਟੀ ਸੀਗਾ ਜੀ।
ਮਤਲਬ ਜਿਹੜੇ ਨਿਚਲੇ ਸਤਰ ਦੇ ਅਧਿਕਾਰੀ ਸੀਗੇ, ਉਹ ਮਤਲਬ ਉਹਨਾਂ ਦੇ ਗਾਜ ਗਿਰ ਗਈ, ਇਹ ਕਿਤੇ ਕਿਤੇ ਇਹ ਕਹਿ ਸਕਦੇ ਹੋ ਤੁਸੀਂ।
ਭਾਈ, ਉੱਨੀ ਸੌ ਤਰਾਨਵੇਂ ਦੀ ਗੱਲ ਆ। ਅੱਤਵਾਦ ਵੇਲੇ ਅੱਤਵਾਦ ਵੇਲੇ ਜੋ ਸੀਗਾ ਤੁਹਾਨੂੰ ਵੀ ਪਤਾ ਸਾਰਿਆਂ ਨੂੰ। ਕੋਈ ਬੰਦਾ ਉਸ ਵੇਲੇ ਤੁਹਾਨੂੰ ਪਤਾ ਵੀ ਕਿੱਦਾਂ ਸੀ ਹੈਂ, ਥਾਣਿਆਂ ਦੇ ਮੁਕਾਬਲੇ ਹੁੰਦੇ, ਪ- ਪ- ਹੁੰਦੀ ਫਾਇਰਿੰਗ।